ਮੈਂ ਉਹ ਦੱਸਦਾ ਪਿਆ ਜੀ ਕਿ ਮੈਂ ਸੁਪਨਾ ਵੀ ਨਹੀਂ ਕਦੀ ਲਿਆ, ਹਕੀਕਤ ਤੇ ਬੜੀ ਦੂਰ ਦੀ ਗੱਲ, ਮੈਂ ਸੁਪਨਾ ਵੀ ਨਹੀਂ ਕਦੀ ਲਿਆ ਕਿ ਸਾਨੂੰ ਇਸ ਤਰ੍ਹਾਂ ਦਾ ਮੌਕਾ ਵੀ ਕਦੀ ਮਿਲੇਗਾ। ਚਲੋ ਉਸ ਤਰ੍ਹਾਂ ਪੰਥ ਦਾ ਚਲੋ ਪਿਆਰ ਤੇ ਕਾਫੀ ਮਿਲਦਾ ਪਿਆ, ਸੰਗਤਾਂ ਦੇ ਥੱਲੋਂ ਗਰਾਊਂਡ ਲੈਵਲ 'ਚ ਬਹੁਤ ਪਿਆਰ ਮਿਲਦਾ ਪਿਆ, ਪਰ ਇਹ ਚੀਜ਼ ਨਹੀਂ ਦੇਖੀ ਸੀ ਕਿ ਸਾਨੂੰ ਜਦੋਂ ਅਸੀਂ ਸੰਗਤਾਂ ਦੇ ਉਹ ਆਪਾਂ ਜਾਵਾਂਗੇ, ਵਿਚਰਾਂਗੇ ਥੱਲੇ ਗਰਾਊਂਡ ਲੈਵਲ 'ਤੇ, ਅਸੀਂ ਉਹਨਾਂ ਨੂੰ ਕਹਾਂਗੇ ਕਿ ਸਾਨੂੰ ਵੋਟ ਪਾਓ। ਘਰ ਘਰ ਜਾ ਜਦੋਂ ਬੰਦਾ ਕਹਿੰਦਾ ਹੀ ਨਾ, ਇੱਕ ਦੋ ਪਿੰਡ ਆਪਾਂ ਮੈਂ ਘੁੰਮਿਆ ਵਾਂ ਤੇ ਤੀਜੇ ਪਿੰਡ ਤੋਂ ਗਿਆ ਵਾਂ ਤੇ ਤੀਜੇ ਪਿੰਡ ਵਾਲੇ ਵਿਚਾਰੇ ਵੀਰ ਭਰਾ ਇਹੋ ਜਿਹੇ ਤੇ ਉਹ ਕਹਿਣ ਲੱਗੇ ਕਿ ਤੁਸੀਂ ਇੱਦਾਂ ਕਰੋ, ਵੋਟ ਮੰਗਣ ਨਾ ਆਓ, ਰੱਬ ਦਾ ਵਾਸਤਾ, ਤੁਸੀਂ ਸ਼ਰਮਿੰਦਗਾ ਕਰਦੇ ਪਏ ਸਾਨੂੰ ਇੱਥੇ ਆ ਕੇ, ਤੁਸੀਂ ਘਰ ਬੈਠੋ, ਗਰਾਊਂਡ ਲੈਵਲ ਤੁਹਾਡਾ ਕੰਮ ਹੀ ਖੁਦ ਕਰਾਂਗੇ, ਤੁਹਾਨੂੰ ਆਉਣ ਦੀ ਲੋੜ ਨਹੀਂ।
ਪਿੰਡ ਕਹਿੰਦਾ ਕਿ ਜ਼ਿੰਮੇਵਾਰੀਆਂ ਅਸੀਂ ਸੰਭਾਲਾਂਗੇ, ਕਿ ਤੁਸੀਂ ਬੈਠੋ ਅਰਮਾਨ ਦੇ ਨਾਲ ਕਿ ਪੰਥ ਝੋਲੀ 'ਚ ਸੀਟ ਪਾ ਦਊਗਾ। ਆਸ ਰੱਖਦੇ ਹੋ, ਏਡੀ ਵੱਡੀ ਗੱਲ ਵਾ। ਤੋਂ ਮਤਲਬ ਕਿ ਜੇ ਇਸ ਇਲਾਕੇ ਦੀ ਗੱਲ ਕਰਦੇ ਤਾਂ ਭਾਈ ਅੰਮ੍ਰਿਤਪਾਲ ਸਿੰਘ ਪਹਿਲਾਂ ਜਿੱਤ ਚੁੱਕੇ ਆ ਇਸ ਇਲਾਕੇ ਦੇ ਵਿੱਚੋਂ ਤੇ ਸਭ ਤੋਂ ਵੱਡੀ ਲੀਡ ਆ, ਇਹ ਵੀ ਬੜਾ ਮਾਣ ਵਾਲੀ ਗੱਲ।
ਬਿਲਕੁਲ ਜੀ ਬਿਲਕੁਲ। ਜਦੋਂ ਅਸੀਂ ਗੁਰੂ ਸਾਹਿਬ ਦਾ ਹੀ ਓਟ ਆਸਰਾ ਲੈ ਕੇ ਚੱਲਦੇ ਹਾਂ ਨਾ, ਤੇ ਉਦੋਂ ਸਾਨੂੰ ਕਿਤੇ ਨਾ ਕਿਤੇ ਮਹਿਸੂਸ ਵੀ ਹੁੰਦਾ ਕਿ ਅਸੀਂ ਕੰਮ ਫਤਿਹ ਕਰਨਾ। ਜਦੋਂ ਸੰਗਤਾਂ ਦਾ ਪਿਆਰ ਆਉਣਾ ਸ਼ੁਰੂ ਹੋ ਜਾਂਦਾ ਨਾ ਗਰਾਊਂਡ ਲੈਵਲ ਤੋਂ, ਤੇ ਉਹ ਚੀਜ਼ ਅਲੱਗ ਹੀ ਬਿਆਨ ਹੋ ਜਾਂਦੀ ਹੈ ਜੀ, ਕਿਉਂਕਿ ਮੈਂ ਇਹ 'ਚ ਹੰਕਾਰ ਨਹੀਂ ਕਰਦਾ, ਇਹ ਸੰਗਤਾਂ ਦੇ ਜੋ ਬਿਆਨ ਆ ਤੇ ਉਸ ਹਿਸਾਬ ਨਾਲ ਮੈਂ ਚੱਲਦਾ ਪਿਆ।